ਸਤਿ ਸ਼੍ਰੀ ਅਕਾਲ ਜੀ, Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਮੁੱਲਾਵਾਲ ਤੋਂ ਵਿਦੇਸ਼ ਜਾਂਦੇ ਲੜਕੇ ਦੀ ਸਫ਼ਰ ਦੌਰਾਨ ਹੋਈ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪ੍ਰੇਮਾਨੰਦ ਮਹਾਰਾਜ ਨੇ ਹੀ ਦਿਸ਼ਾ ਪਟਨੀ ਦੀ ਭੈਣ ਤੇ ਅਨੁਰੁੱਧ ਚਾਰੀਆ ਨੂੰ ਸਿਖਾਇਆ ਸਬਕ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪਟਿਆਲਾ ਐਕਸੀਡੈਂਟ, ਮੱਥਾ ਟੇਕ ਕੇ ਆ ਰਹੇ ਪਰਿਵਾਰ ਨਾਲ ਵਾਪਰਿਆ ਵੱਡਾ ਹਾਦਸਾ, ਕਾਰ ਤੇ ਛੋਟੇ ਹਾਥੀ ਵਿਚਾਲੇ ਭਿਆਨਕ ਟੱਕਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੇਵਾ ਮੁਕਤੀ ਤੋਂ 30 ਦਿਨ ਪਹਿਲਾਂ ਡਿਊਟੀ ਦੌਰਾਨ ਰਾਏਕੋਟ ਦੇ ਫੌਜੀ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਆਪ ਦੀ ਮੀਤ ਪ੍ਰਧਾਨ ਨੇ ਦਿੱਤਾ ਅਸਤੀਫਾ। ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਭਾਰੀ ਬਾਰਿਸ਼, ਡੈਮਾਂ ਦਾ ਵਧਣ ਲੱਗਾ ਹੈ ਪੱਧਰ। BBMB ਨੇ ਪਾਣੀ ਛੱਡਣ ਦੀ ਜਾਰੀ ਕੀਤੀ ਹੈ ਚੇਤਾਵਨੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। 11 ਅਗਸਤ ਨੂੰ ਮਿਲੇਗਾ ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ, ਵੱਧ ਸਕਦੀਆਂ ਹਨ ਸੁਖਬੀਰ ਬਾਦਲ ਦੀਆਂ ਮੁਸ਼ਕਿਲਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਨਾਲ ਬਦਸਲੂਕੀ ਕਰਨ ਵਾਲਾ ਅਫਸਰ ਟੰਗਤਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਅਧਿਆਪਕਾਂ ਨੇ ਕੀਤੀ ਆਤਮ ਹੱਤਿਆ, ਗੱਗੂਵਾਲ ਨਹਿਰ 'ਚ ਮਿਲੀ ਲਾਸ਼, ਸਕੂਲ ਮੁਲਾਜ਼ਮਾਂ ਖਿਲਾਫ ਕੇਸ ਦਰਜ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅੰਮ੍ਰਿਤਪਾਲ ਦੀ ਪਾਰਟੀ ਦਾ ਅਕਾਲੀ ਦਲ ਨਾਲ ਹੋਵੇਗਾ ਗੱਠਜੋੜ, 2027 'ਚ ਅੰਮ੍ਰਿਤਪਾਲ ਸਿੰਘ ਨੂੰ ਬਣਾਇਆ ਜਾਵੇਗਾ ਪੰਜਾਬ ਦਾ ਮੁੱਖ ਮੰਤਰੀ, ਤਰਸੇਮ ਸਿੰਘ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭਾਰਤ 'ਚ ਗੋਰਖਾ ਭਰਤੀ ਬੰਦ ਹੋਣ ਦਾ ਇੰਗਲੈਂਡ ਨੇ ਲਿਆ ਫਾਇਦਾ, ਖੜੀ ਕੀਤੀ ਨਵੀਂ ਨੇਪਾਲੀ ਰੈਜੀਮੈਂਟ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਟਰੰਪ ਤੇ ਐਲੋਨ ਮਸਕ ਦੀਆਂ ਕੰਪਨੀਆਂ 'ਚੋਂ ਵੀ ਬਿਕਰਮ ਮਜੀਠੀਆ ਦੀ ਹੀ ਹਿੱਸੇਦਾਰੀ, ਹੁਣ ਅਮਰੀਕਾ ਭੇਜੋ ਆਪਣੀ ਟੀਮ, ਅਕਾਲੀ ਦਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੁੱਖੀ ਚਾਹਲ ਦੀ ਅਮਰੀਕਾ 'ਚ ਸ਼ੱਕੀ ਹਾਲਾਤਾਂ 'ਚ ਮੌਤ, ਉੱਠ ਰਹੇ ਹਨ ਕਈ ਸਵਾਲ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।